ਇਹ ਗਰਮੀਆਂ 'ਚ ਮਿਲਣ ਵਾਲਾ ਢੇਊ ਜਿਹੜਾ ਕਿ ਹੁਣ ਮਿਲੂਗਾ ਤੁਹਾਨੂੰ ਸਰਦੀਆਂ ਦੇ ਵਿੱਚ ਬਿਲਕੁਲ ਤਾਜ਼ਾ, ਇਹਦਾ ਆਪਾਂ ਅਚਾਰ ਤਿਆਰ ਕੀਤਾ। ਇਹ Pathankoti Gulabi Dehu ਦਾ ਅਚਾਰ ਆ ਜੀ, ਬਹੁਤ ਫਾਇਦੇਮੰਦ ਹੁੰਦਾ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ ਤੁਸੀਂ ਅੱਗੇ ਸਾਰਾ ਵੀਡੀਓ ਦੇ ਵਿੱਚ ਦੇਖੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੁਸੀਂ ਦੇਖ ਹੀ ਸਕਦੇ ਹੋ, ਦੇਖੋ ਮੈਂ ਕੀ ਢੇਰ ਲਾ ਕੇ ਅੱਗੇ ਬੈਠੀ ਆ। ਬੜੀ ਹੈਰਾਨੀ ਦੀ ਗੱਲ ਆ ਕਿ ਇਹ ਗਰਮੀ ਦਾ ਜਿਹੜਾ ਫਲ ਆ ਇਹ ਸਰਦੀ ਦੇ ਵਿੱਚ ਵੀ ਆਪਾਂ ਨੂੰ ਮਿਲਿਆ। ਤੇ ਸਾਈਜ਼ ਦੇਖੋ ਤੁਸੀਂ, ਦੇਖੋ ਕਿਹੜਾ ਕਿਹੜਾ ਸਾਈਜ਼ ਆ। ਕੋਈ ਵੀ ਆਪਣਾ ਜਿਹੜਾ ਵਾ ਇਹ ਵੇਖ ਕੇ ਪਛਾਣ ਨਹੀਂ ਸਕਦਾ ਕਿ ਇਹ ਢੇਊ ਆ, ਐਡਾ ਐਡਾ ਸਾਈਜ਼ ਆ। ਇਹ ਹੈਗਾ ਜੀ ਢੇਊ ਜਿਹੜਾ ਗਰਮੀ ਦੇ ਵਿੱਚ ਜਿਹਦਾ ਆਪਾਂ ਅਚਾਰ ਤਿਆਰ ਕਰਦੇ ਹਾਂ ਤੇ ਹੁਣ ਸਰਦੀਆਂ 'ਚ ਵੀ ਮਿਲਿਆ। ਬਾਕੀ ਕਈ ਲੋਕ ਕਹਿਣਗੇ ਕਿ ਸ਼ਾਇਦ ਇਹਨਾਂ ਨੇ ਐਡ ਕੀਤੀ ਹੋਊਗੀ ਵੀਡੀਓ, ਬਿਲਕੁਲ ਨਹੀਂ। ਤੁਸੀਂ ਵੇਖ ਸਕਦੇ ਹੋ ਮੇਰੇ ਪਿਛਲੀ ਬੈਕਗ੍ਰਾਉਂਡ ਵੀ ਜਿਹੜੀ ਚੇਂਜ ਹੋਈ ਆ ਉਹ ਹੋਣੀ ਆਪਾਂ ਕੀਤੀ ਆ, ਕੁਝ ਕੋਟੀਆਂ ਸਵੈਟਰ ਵੀ ਆਪਾਂ ਪਾਏ ਆ। ਜ਼ਿੰਦਗੀ 'ਚ ਕਹਿੰਦੇ ਹਰ ਮੋੜ ਤੇ ਸਿੱਖਣ ਨੂੰ ਮਿਲਦਾ। ਮੈਨੂੰ ਇਹ ਸੀਗਾ ਵੀ ਗਰਮੀਆਂ ਦੇ ਵਿੱਚ ਸਾਰਿਆਂ ਨੂੰ ਵੈਸੇ ਤਕਰੀਬਨ ਵੀ ਗਰਮੀ ਦੇ ਵਿੱਚ ਹੀ ਇਹ ਜਿਹੜਾ ਵਾ ਢੇਊ ਮਿਲਦਾ ਵਾ, ਪਰ ਇਹ ਸਰਦੀ ਦੇ ਵਿੱਚ ਵੀ ਆਪਾਂ ਨੂੰ ਮਿਲ ਗਿਆ। ਕੱਲ ਮੈਂ ਮਾਰਕੀਟ ਗਈ, ਮੈਂ ਦੇਖਿਆ ਤੇ ਢੇਊ ਬਹੁਤ ਸੋਹਣੇ ਸੋਹਣੇ ਇਦਾਂ ਪਏ ਸੀਗੇ, ਸੋ ਉਹ ਆਪਾਂ ਲੈ ਕੇ ਆਏ ਤੇ ਅੱਜ ਇਹਦਾ ਆਪਾਂ ਸਰਦੀਆਂ ਵਾਲੇ ਢੇਊ ਦਾ ਅਚਾਰ ਤਿਆਰ ਕਰਾਂਗੇ। ਸੋ ਜਿਹੜੇ ਭੈਣ ਭਰਾ ਨਾਰਾਜ਼ ਸੀਗੇ ਵੀ ਕਈਆਂ ਨੂੰ ਮੈਂ ਪਹਿਲਾਂ ਕਹਿ ਚੁੱਕੀ ਸੀਗੀ ਵੀ ਅਚਾਰ ਘੱਟ ਆ ਜੀ, ਜਿਵੇਂ ਪੰਜ ਪੰਜ ਕਿਲੋ ਕੋਈ ਮੰਗਾਉਂਦਾ ਸੀ ਫਿਰ ਮੈਂ ਥੋੜਾ ਥੋੜਾ ਭੇਜਦੀ ਸੀ। ਕਈ ਜਿਹੜੇ ਕਹਿੰਦੇ ਸਾਨੂੰ ਤਾਜ਼ਾ ਅਚਾਰ ਚਾਹੀਦਾ, ਇਹ ਤਾਜ਼ਾ ਹੁਣ ਢੇਊ ਦਾ ਅਚਾਰ ਵੀ ਤੁਹਾਨੂੰ ਸਰਦੀਆਂ ਦੇ ਵਿੱਚ ਮਿਲ ਜੂਗਾ ਜੀ। ਬਹੁਤ ਹੀ ਵਧੀਆ ਤੇ ਐ ਫਰੈਸ਼ ਨੇ ਤੇ ਹਰੇ ਹਰੇ ਢੇਊ ਨੇ। ਸੋ ਇਹਨਾਂ ਦਾ ਆਪਾਂ ਅਚਾਰ ਤਿਆਰ ਕਰਾਂਗੇ। ਕਿਸ ਤਰ੍ਹਾਂ ਆਪਾਂ ਅਚਾਰ ਤਿਆਰ ਕਰਨਾ ਤੁਸੀਂ ਅੱਗੇ ਵੀਡੀਓ ਦੇਖੋ ਜੀ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ ਤੇ ਧੋ ਕੇ ਇਹਨਾਂ ਨੂੰ ਆਪਾਂ ਲਿਆ ਸੁਕਾ ਤੇ ਹੁਣ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ ਤੇ ਫਰੈਸ਼ ਫਰੈਸ਼ ਆਪਾਂ ਇਹਨਾਂ ਦਾ ਅਚਾਰ ਤਿਆਰ ਕਰਾਂਗੇ। ਤੇ ਬਾਕੀ ਜਿਵੇਂ ਆਪਾਂ ਪਹਿਲਾਂ ਗੁਲਾਬੀ ਢੇਊ ਦਾ ਅਚਾਰ ਤਿਆਰ ਕੀਤਾ ਸੀਗਾ, ਇਹ ਸਾਡੇ ਵਾਸਤੇ ਲਾਟਰੀ ਹੈ ਜੇ। ਇਹਨੂੰ ਕਟਿੰਗ ਕਰਕੇ ਆਪਾਂ ਦੇਖਾਂਗੇ ਵੀ ਇਹ ਗੁਲਾਬੀ ਨਿਕਲਦਾ ਕਿ ਚਿੱਟਾ ਨਿਕਲਦਾ ਵਾ, ਕਿੱਦਾਂ ਦਾ ਨਿਕਲਦਾ। ਵੈਸੇ ਇੱਥੋਂ ਥੋੜਾ ਜਿਹਾ ਗੁਲਾਬੀ ਭਾਵ ਆਈ ਦੀ, ਜਿਵੇਂ ਇੱਥੇ ਥੋੜਾ ਜਿਹਾ ਟੁੱਟਾ ਵਾ। ਹੁਣ ਆਪਾਂ ਕਟਿੰਗ ਕਰਕੇ ਦੇਖਾਂਗੇ। ਤੇ ਅਚਾਰ ਦੋਨੋਂ ਵਧੀਆ ਹੁੰਦੇ ਆ, ਗੁਲਾਬੀ 'ਚ ਥੋੜੇ ਜਿਹੇ ਫਾਇਦੇ ਵੱਧ ਹੁੰਦੇ ਆ ਤੇ ਗੁਲਾਬੀ ਥੋੜਾ ਜਿਹਾ ਵੱਧ ਸਵਾਦ ਹੁੰਦਾ। ਸੋ ਇਹਨਾਂ ਦੀ ਹੁਣ ਆਪਾਂ ਕਟਿੰਗ ਕਰਦੇ ਆ ਤੇ ਫਿਰ ਆਪਾਂ ਅਚਾਰ ਕਿਸ ਤਰ੍ਹਾਂ ਤਿਆਰ ਕਰਦੇ ਆ ਤੁਸੀਂ ਅੱਗੇ ਵੀਡੀਓ ਦੇਖਿਓ। ਗੁਲਾਬੀ ਨਿਕਲਿਆ ਜੇ ਜੀ, ਲੋ ਆਪਣੀ ਲਾਟਰੀ ਜਿਹੜੀ ਨਿਕਲ ਆਈ। ਜਿਵੇਂ ਲਾਟਰੀ ਆਪਾਂ ਕੱਢਣ ਲੱਗੇ ਵੇਖਦੇ ਨੇ ਪਤਾ ਨਹੀਂ ਕਿਹੋ ਜਿਹਾ ਨਿਕਲੂਗਾ। ਗੁਲਾਬੀ ਢੇਊ ਨਿਕਲਿਆ, ਬਹੁਤ ਹੀ ਸੋਹਣਾ, ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਪਿਆ। ਤੇ ਇਹਦਾ ਆਪਾਂ ਅਚਾਰ ਤਿਆਰ ਕਰਦੇ ਆਂ ਜੀ। ਹੁਣ ਵੱਡੇ ਦੀ ਆਪਾਂ ਕਟਿੰਗ ਕਰਦੇ ਆਂ ਜੀ, ਦੇਖਦੇ ਆਂ ਇਹ ਕਿੱਦਾਂ ਦਾ ਲੱਗਦਾ ਅੰਦਰੋਂ। ਲਓ ਜੀ, ਦੇਖੋ ਜੀ, ਕਿਆ ਬਾਤ ਹੈ, ਦੇਖੋ।
ਨੀ ਤੂੰ ਬਾਰਿਸ਼ਾਂ ਦੀ ਹੀਰ, ਮੈਂ ਸਮਾਧ ਜਿਉਣੇ ਮੋੜਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ।
ਤੇ ਹੁਣ ਆਪਾਂ ਸਾਰੀ ਕਟਿੰਗ ਕਰ ਲਈ ਹੈ ਜੀ। ਇਹ ਬਾਰਾਂ ਕਿਲੋ ਸੀਗੇ, ਤੁਹਾਨੂੰ ਵੇਖਣ 'ਚ ਲੱਗਣਾ ਵੀ ਦਸ ਮਿੰਟ 'ਚ ਸ਼ਾਇਦ ਅਚਾਰ ਤਿਆਰ ਹੋ ਗਿਆ। ਬਹੁਤ ਟਾਈਮ ਲੱਗਿਆ ਮੈਨੂੰ ਇਹਨਾਂ ਨੂੰ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਇਹਨਾਂ ਦੀ ਕਟਿੰਗ ਕਰਨ 'ਚ। ਤੇ ਹੁਣ ਆਪਾਂ ਜਿਹੜੇ ਇਹਦੇ ਵਿੱਚ ਮਸਾਲੇ ਪਾਉਣੇ ਆਪਾਂ ਤੁਹਾਨੂੰ ਦੱਸ ਦਿੰਨੇ ਆ। ਸਾਰੇ ਆਪਾਂ ਮਸਾਲੇ ਲੈ ਕੇ ਆਏ ਆ। ਜਿਵੇਂ ਬਾਰਾਂ ਕਿਲੋ ਢੇਊ ਸੀਗੇ ਤੇ ਇਹਦੇ ਵਿੱਚ ਆਪਾਂ ਸੌ ਗ੍ਰਾਮ ਕਾਲੀ ਮਿਰਚ, ਸੌ ਗ੍ਰਾਮ ਮੇਥੇ ਤੇ ਸੌ ਗ੍ਰਾਮ ਹੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਸੌਂਫ।
ਤੇ ਸੌ ਗ੍ਰਾਮ ਆਪਾਂ ਇਹਦੇ ਵਿੱਚ ਪਾ ਰਹੇ ਕਲੌਂਜੀ, ਪੰਜਾਹ ਗ੍ਰਾਮ ਜੀਰਾ, ਪੰਜਾਹ ਗ੍ਰਾਮ ਜਵੈਣ, ਦੋ ਵੱਡੇ ਚਮਚ ਆਪਾਂ ਸਵਾਦ ਵਾਸਤੇ ਇਹਦੇ ਵਿੱਚ ਪਾ ਰਹੇ ਹਾਂ ਹਿੰਗ। ਤੇ ਹਿੰਗ ਦੇ ਨਾਲ ਅਚਾਰ ਜਿਹੜਾ ਉਹ ਖਰਾਬ ਵੀ ਨਹੀਂ ਹੁੰਦਾ। ਇੱਧਰ ਪੰਜਾਹ ਗ੍ਰਾਮ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਹਲਦੀ ਤੇ ਪੰਜਾਹ ਗ੍ਰਾਮ ਹੀ ਇਹਦੇ ਵਿੱਚ ਕੌੜੀ ਮਿਰਚ ਤੇ ਪੰਜਾਹ ਗ੍ਰਾਮ ਹੀ ਦੇਗੀ ਮਿਰਚ। ਤੇ ਨਮਕ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਡੇਢ ਕਿਲੋ ਤੇ ਡੇਢ ਕਿਲੋ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਸਰੋਂ ਦਾ ਤੇਲ। ਤੇ ਇਹ ਵੀ ਕੋਹਲੂ ਦਾ ਜਿਹੜਾ ਸਰੋਂ ਦਾ ਸ਼ੁੱਧ ਤੇਲ ਆ। ਤੇ ਤੁਸੀਂ ਜਦੋਂ ਵੀ ਅਚਾਰ ਤਿਆਰ ਕਰੋ, ਸ਼ੁੱਧ ਜਿਹੜਾ ਸਰੋਂ ਦਾ ਤੇਲ ਹੀ ਪਾਇਆ ਕਰੋ। ਜਿਹੜੇ ਤੁਸੀਂ ਉਹ ਫਿਲਟਰ ਕੀਤੇ ਹੋਏ ਆ, ਆਮ ਬੋਤਲਾਂ ਵਾਲੇ ਤੇਲ ਲਿਆ ਕੇ ਪਾਉਂਦੇ ਹੋ, ਉਹਦੇ ਨਾਲ ਵੀ ਅਚਾਰ ਜਿਹੜਾ ਜਲਦੀ ਖਰਾਬ ਹੋ ਜਾਂਦਾ। ਹੁਣ ਇਹ ਜਿਹੜੇ ਜਿਹੜੇ ਸਾਬਤ ਮਸਾਲੇ ਆ, ਇਹਨਾਂ ਨੂੰ ਆਪਾਂ ਥੋੜਾ ਜਿਹਾ ਪਹਿਲਾਂ ਦੜਫੜ ਕਰਦੇ ਹਾਂ ਤਾਂ ਫਿਰ ਅੱਗੇ ਆਪਾਂ ਅਚਾਰ ਬਣਾਉਂਦੇ। ਤੇ ਸਾਰੇ ਮਸਾਲੇ ਨੂੰ ਆਪਾਂ ਥੋੜਾ ਜਿਹਾ ਰੋਸਟ ਕਰਕੇ ਤੇ ਹੁਣ ਇਹਨਾਂ ਨੂੰ ਦੜਫੜ ਕਰ ਲਿਆ। ਦੇਖੋ, ਇਦਾਂ ਦਿਖਦੇ ਵੀ ਚਾਹੀਦੇ ਆ ਤੇ ਥੋੜੇ ਜਿਹੇ ਬਰੀਕ ਵੀ ਚਾਹੀਦੇ ਆ। ਤੇ ਹੁਣ ਆਪਾਂ ਜਿਹੜੇ ਬਾਕੀ ਦੇ ਮਸਾਲੇ ਆ, ਸਾਰੇ ਆਪਾਂ ਇਹਦੇ ਵਿੱਚ ਰਲਾ ਲਾਂਗੇ।
ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ ਤੈਨੂੰ ਤੇਰ ਫੂਕਦੇ ਮਿਲ ਜਾਣਗੇ।
ਇਹ ਚਾਰਾਂ ਦੇ ਵਿੱਚ ਨਮਕ ਤੇ ਤੇਲ ਦੀ ਮਾਤਰਾ ਪੂਰੀ ਹੋਵੇ ਤੇ ਤਾਂ ਹੀ ਅਚਾਰ ਜਿਹੜੇ ਵਧੀਆ ਰਹਿੰਦੇ ਆ। ਇਹ ਮਸਾਲਾ ਦੇਖੋ ਆਪਣਾ ਸਾਰਾ ਤਿਆਰ ਹੋ ਚੁੱਕਿਆ ਅਚਾਰ ਵਾਸਤੇ। ਇਹ ਸੇਮ ਪ੍ਰੋਸੈਸ ਅੰਬ ਦਾ ਅਚਾਰ ਤਿਆਰ ਕਰਨ ਵਾਲਾ ਵਾ ਤੇ ਵੈਸੇ ਦੋ ਤਿੰਨ ਤਰੀਕੇ ਨਾਲ ਪੈਂਦਾ ਵਾ। ਪਹਿਲਾਂ ਆਪਾਂ ਸਾਰੀਆਂ ਚੈਨਲ ਤੇ ਵੀਡੀਓ ਤਿਆਰ ਕਰਕੇ ਪਾਈਆਂ। ਤੇ ਹੁਣ ਆਪਾਂ ਇਦਾਂ ਜਿਹੜੀਆਂ ਫਾੜੀਆਂ ਨਾ ਢੇਊ ਦੀਆਂ, ਪਹਿਲਾਂ ਆਪਾਂ ਪਾ ਲਾਂਗੇ ਥੋੜੀਆਂ ਟੱਪ ਦੇ ਵਿੱਚ।
ਅੱਲਾ ਮਾਫ ਕਰੇ ਜੀ ਕੈਸੀ ਹੁਸਨ ਅਨਾਇਤ ਹੈ।
ਤੇ ਹੁਣ ਆਪਾਂ ਇਹਦੇ ਉੱਤੇ ਪਾ ਦਾਂਗੇ ਥੋੜਾ ਥੋੜਾ ਮਸਾਲਾ। ਸਾਰੀ ਕੋਟਿੰਗ ਹੋ ਗਈ ਆ। ਫਿਰ ਆਪਾਂ ਇੱਥੇ ਪਾਵਾਂਗੇ ਫਾੜੀਆਂ ਢੇਊ ਦੀਆਂ।
ਅੱਲਾ ਮਾਫ ਕਰੇ ਜੀ ਕੈਸੀ ਹੁਸਨ ਅਨਾਇਤ ਹੈ।
ਇਦਾਂ ਸਾਰੀਆਂ ਆਪਾਂ ਫਾੜੀਆਂ ਵਿਛਾ ਲਈਆਂ ਤੇ ਫਿਰ ਆਪਾਂ ਇਹਦੇ ਤੇ ਇਦਾਂ ਤੇ ਪਾ ਦਾਂਗੇ ਇਦਾਂ ਮਸਾਲਾ। ਇਦਾਂ ਥੋੜੀਆਂ ਥੋੜੀਆਂ ਫਾੜੀਆਂ, ਥੋੜਾ ਥੋੜਾ ਮਸਾਲਾ ਆਪਾਂ ਇੱਥੇ ਪਾਉਂਦੇ ਜਾਵਾਂਗੇ।
ਉਹ ਚੱਕ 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 ਜੱਟੀਏ ਤੂੰ ਪੈਰ ਚੱਕ, ਝਾਂਜਰਾਂ ਚ ਗੋਲਡ ਜੜਾਤਾ ਜੱਟ ਨੇ।
ਓ ਰੱਖ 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 ਮੇਰੇ ਸਿਰ ਤੇ ਤੂੰ ਹੱਥ ਕਿਤੇ ਦੀ।
ਤੇ ਹੁਣ ਆਪਾਂ ਸਾਰੀਆਂ ਫਾੜੀਆਂ ਪਾ ਲਈਆਂ ਤੇ ਇੱਥੇ ਬਾਕੀ ਬਚਿਆ ਸਾਰਾ ਮਸਾਲਾ ਆਪਾਂ ਪਾ ਦਾਂਗੇ। ਵੈਸੇ ਕਈ ਲੋਕ ਇਦਾਂ ਮਸਾਲੇ ਦੇ ਵਿੱਚ ਫਾੜੀਆਂ ਰਲਾ ਕੇ, ਫਿਰ ਤੇਲ ਪਾ ਕੇ, ਫਿਰ ਮਿਕਸ ਕਰਕੇ ਫਿਰ ਪਾਉਂਦੇ ਆ। ਉਦਾਂ ਵੀ ਆਪਾਂ ਤਰੀਕਾ ਸਾਰਾ ਦੱਸਿਆ ਹੋਇਆ ਤੁਹਾਨੂੰ। ਤੇ ਅੱਜ ਥੋੜੀ ਜਿਹੀ ਆਪਾਂ ਨੂੰ ਛੇਤੀ ਸੀਗੀ ਇਸ ਕਰਕੇ, ਕਿਉਂਕਿ ਤੁਹਾਨੂੰ ਪਤਾ ਸਰਦੀਆਂ ਦੇ ਦਿਨ ਛੋਟੇ ਹੁੰਦੇ, ਹੁਣ ਸ਼ਾਮ ਪੈਂਦੀ ਜਾਂਦੀ ਹੈ। ਤੇ ਇਹ ਵੀ ਤਰੀਕਾ ਜਿਹੜਾ ਸੌਖਾ ਸੇਮ ਅਚਾਰ ਬਣੂਗਾ। ਜਿਹੜਾ ਹੁਣ ਸਰੋਂ ਦਾ ਤੇਲ ਆ, ਉਹ ਸਾਰਾ ਉੱਤੋਂ ਦੀ ਪਾ ਦਾਂਗੇ ਆਪਾਂ ਇਹਦੇ।
ਕਾਲਜ ਚ ਜਿੱਤਿਆ ਮੈਡਲ ਮੈਂ, ਵੇ ਕੰਮ ਮੇਰੇ ਆਇਆ ਨਾ ਆਇਆ ਨਾ, ਵਿਆਹ ਤੋਂ ਪਿੱਛੋਂ ਖੁੱਲ ਕੇ ਆਇਆ ਰਿਆ ਇਹਦਾ ਵੀ ਕਦੇ।
ਅੱਧਾ ਕਿਲੋ ਤੇਲ ਇਹਦੇ ਵਿੱਚ ਬਾਅਦ ਚ ਫੇਰ ਪਾਵਾਂਗੇ ਤੇ ਪਾਈਆ ਪਾਵਾਂਗੇ ਇਹਦੇ ਵਿੱਚ ਨਮਕ ਹੋਰ। ਹੁਣ ਇਹਨੂੰ ਅਸੀਂ ਜ਼ਿਆਦਾ ਨਹੀਂ ਹਿਲਾਉਣਾ, ਬਸ ਇਦਾਂ ਮਾੜਾ ਜਿਹਾ ਪੱਧਰਾ ਜਿਹਾ ਕਰਕੇ ਇਹਨੂੰ ਰੱਖ ਦਾਂਗੇ। ਤੇ ਇਹ ਨਾਲ ਤੇ ਜਿਵੇਂ ਮਸਾਲੇ ਆਪਾਂ ਪਾਏ ਆ, ਨਾਲ ਤੇ ਇਹਨੇ ਪਾਣੀ ਛੱਡ ਦੇਣਾ ਤੇ ਨਾਲ ਜਿਹੜਾ ਤੇਲ ਆ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਰਚ ਜੂਗਾ। ਤੇ ਸਵੇਰੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਜਦੋਂ ਦੋ ਧੁੱਪਾਂ ਲੱਗ ਗਈਆਂ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਅੱਧਾ ਕਿਲੋ ਤੇਲ ਹੋਰ ਪਾਵਾਂਗੇ ਤੇ ਪਾਈਆ ਨਮਕ ਪਾਵਾਂਗੇ ਤੇ ਅਚਾਰ ਆਪਣਾ ਤਿਆਰ ਹੋ ਜਾਣਾ। ਇਦਾਂ ਆਪਾਂ ਇਹਨੂੰ ਨਹੀਂ ਹਿਲਾ ਸਕਦੇ। ਜੇ ਹੁਣ ਇਦਾਂ ਮੈਂ ਹਿਲਾਉਂਗੀ ਤਾਂ ਸਾਰਾ ਮਸਾਲਾ ਥੱਲੇ ਜਾ ਕੇ ਬੈਠ ਜਾਣਾ। ਇਸ ਕਰਕੇ ਮਸਾਲੇ ਜਿਵੇਂ ਆਪਾਂ ਪਰਤ ਬਣਾਈ, ਜਿਵੇਂ ਬਿਰਿਆਨੀ ਦੀ ਬਣਾਉਂਦੇ ਨਾ, ਇਦਾਂ ਇਹਦੀ ਆਪਾਂ ਪਰਤ ਬਣਾਈ ਆ ਤੇ ਉੱਤੇ ਵੀ ਆਪਾਂ ਇਹਦੇ ਮਸਾਲੇ ਪਾਤੇ। ਹੁਣ ਇਹਨੂੰ ਢੱਕ ਕੇ ਰੱਖ ਦਾਂਗੇ, ਦੋ ਧੁੱਪਾਂ ਲਵਾਵਾਂਗੇ ਤੇ ਅਚਾਰ ਆਪਣਾ ਰੈਡੀ ਹੋ ਜਾਣਾ। ਤੇ ਜੇ ਤੁਸੀਂ ਮੰਗਾਉਣਾ ਚਾਹੁੰਦੇ ਹੋ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਸਾਡੇ ਕੋਲ ਅਚਾਰ ਮੰਗਾ ਸਕਦੇ ਹੋ। ਸੋ ਇਹ ਆਪਾਂ ਅੱਜ ਢੇਊ ਦਾ ਸਰਦੀਆਂ ਵਾਲਾ ਅਚਾਰ ਤਿਆਰ ਕਰ ਦਿੱਤਾ। ਤੇ ਵੀਡੀਓ ਕਿੱਦਾਂ ਦੀ ਲੱਗੀ? ਜੇ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਜੇ।
ਜਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਤੇ ਅਗਲੀ ਆਪਾਂ ਵੀਡੀਓ ਕਾਹਦੀ ਤਿਆਰ ਕਰੀਏ, ਵੀ ਜਿਹੜਾ ਸੁਝਾਅ ਤੁਸੀਂ ਦਿਆ ਕਰੋ ਜੀ। ਬਾਕੀ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਬਾਕੀ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਸਾਰੀ ਵੀਡੀਓ ਵੇਖੀ, ਆਪਣਾ ਕੀਮਤੀ ਸਮਾਂ ਸਾਨੂੰ ਦੇਣ ਵਾਸਤੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।